ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ ਤਿੰਨ ਚਾਰ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਇੱਕੀ ਬਾਈ ਤਰੀਕ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਉੱਨੀ ਮਾਰਚ ਦੀ ਰਾਤ ਜਿਹੜੀ ਆ ਸ਼ੁਰੂ ਹੋ ਚੁੱਕੀ ਹੈ ਤੇ ਲਗਭਗ ਰਾਤ ਦੇ ਸਾਢੇ ਅੱਠ ਪੌਣੇ ਨੌ ਦਾ ਟਾਈਮ ਹੋਣ ਜਾ ਰਿਹਾ। ਜੇਕਰ ਅਗਲੇ ਦਸ ਕੁ ਘੰਟਿਆਂ ਦੀ ਗੱਲ ਕਰੀਏ, ਯਾਨੀ ਕਿ ਅੱਜ ਰਾਤ ਦੇ ਦੌਰਾਨ ਪੰਜਾਬ ਦੇ ਵਿੱਚ ਟੁੱਟਵੇਂ ਤੌਰ 'ਤੇ ਬੱਦਲਵਾਈ ਉੱਪਰਲੇ ਪੱਧਰ 'ਤੇ ਬਣ ਸਕਦੀ ਹੈ, ਕਿਉਂਕਿ ਇੱਕ ਹਲਕਾ ਪੱਛਮੀ ਸਿਸਟਮ ਇਸ ਵੇਲੇ ਸਰਗਰਮ ਹੋਇਆ ਹੋਇਆ ਪਾਕਿਸਤਾਨ ਵਾਲੇ ਪਾਸੇ, ਅਤੇ ਪਾਕਿਸਤਾਨ ਵਾਲੇ ਪਾਸੇ ਕੁਛ ਭਾਗਾਂ ਦੇ ਵਿੱਚ ਕਿਤੇ ਕਿਤੇ ਛਰਾਟੇ ਇਸ ਵੇਲੇ ਇਹ ਸਿਸਟਮ ਲਵਾ ਰਿਹਾ। ਆਉਂਦੇ ਚੌਵੀ ਘੰਟਿਆਂ ਦੇ ਦਰਮਿਆਨ, ਯਾਨੀ ਕਿ ਅੱਜ ਰਾਤ ਅਤੇ ਕੱਲ੍ਹ ਦਿਨ ਦੇ ਵਿੱਚ ਵੀ ਪੰਜਾਬ ਦੇ ਖਾਸ ਕਰ ਮਾਝਾ ਅਤੇ ਮਾਲਵੇ ਦੇ ਪੱਛਮੀ ਖੇਤਰਾਂ ਦੇ ਵਿੱਚ ਸਿਸਟਮ ਸਰਗਰਮ ਹੋ ਸਕਦਾ ਅਤੇ ਕਿਤੇ ਕਿਤੇ ਹਲਕੀ ਬੂੰਦਾਬਾਂਦੀ ਕੁਛ ਭਾਗਾਂ ਦੇ ਵਿੱਚ ਦਰਜ ਹੋ ਸਕਦੀ ਹੈ, ਉਹ ਵੀ ਪੱਛਮੀ ਖੇਤਰਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਬਠਿੰਡਾ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਅੰਮ੍ਰਿਤਸਰ ਸਾਹਿਬ ਅਤੇ ਗੁਰਦਾਸਪੁਰ, ਇਹਨਾਂ ਭਾਗਾਂ ਦੇ ਵਿੱਚ ਕਿਤੇ ਕਿਤੇ ਹਲਕੇ ਛਰਾਟੇ ਲੱਗ ਸਕਦੇ ਨੇ। ਬਾਕੀ ਬਹੁਤੇ ਭਾਗਾਂ ਦੇ ਵਿੱਚ ਇਹ ਸਿਸਟਮ ਐਕਟੀਵੇਟ ਨਹੀਂ ਰਹੇਗਾ, ਕਿਉਂਕਿ ਇਹ ਸਿਸਟਮ ਬਿਲਕੁਲ ਲੋ ਲੈਵਲ ਦਾ ਅਤੇ ਕੋਈ ਬਹੁਤਾ ਤਗੜਾ ਇਹ ਸਿਸਟਮ ਨਹੀਂ ਹੈ। ਇਸ ਤੋਂ ਬਾਅਦ ਜੇਕਰ ਅਗਲੇ ਦੋ ਤਿੰਨ ਦਿਨਾਂ ਦੀ ਗੱਲ ਕਰੀਏ, ਵੀਹ, ਇੱਕੀ ਅਤੇ ਬਾਈ, ਇਹ ਜਿਹੜੇ ਦਿਨ ਹੋਣਗੇ ਲਗਭਗ ਮੌਸਮ ਖੁਸ਼ਕ ਰਹੇਗਾ, ਸਾਫ਼ ਰਹੇਗਾ। ਬੀਤੇ ਦਿਨਾਂ ਦੇ ਮੁਕਾਬਲੇ ਹੁਣ ਦਿਨ ਕਾਫੀ ਗਰਮ ਹੋਣੇ ਸ਼ੁਰੂ ਹੋ ਚੁੱਕੇ ਨੇ। ਬੀਤਾ ਦਿਨਾਂ ਦੇ ਮੁਕਾਬਲੇ ਜਿਹਦੇ ਟੈਂਪ ਆਪਣਾ ਜਿਹੜਾ ਇੱਕ ਸਿਸਟਮ ਲੰਘ ਕੇ ਗਿਆ, ਉਹ ਸਿਸਟਮ ਦੇ ਸਦਕਾ ਜਿਹੜੀਆਂ ਉੱਤਰ ਪੱਛਮ ਦੀਆਂ ਖੁਸ਼ਕ ਹਵਾਵਾਂ ਚੱਲ ਰਹੀਆਂ ਸੀ ਠੰਡੀਆਂ, ਅਤੇ ਹੁਣ ਉਹ ਤਬਦੀਲ ਹੋ ਚੁੱਕੀਆਂ ਨੇ। ਅੱਗੇ ਅੱਗੇ ਜਿਵੇਂ ਜਿਵੇਂ ਦਿਨ ਗਰਮ ਹੁੰਦਾ ਅਤੇ ਉਹ ਦੁਪਹਿਰ ਵੇਲੇ ਗਰਮ ਮਹਿਸੂਸ ਹੁੰਦੀਆਂ ਨੇ, ਅਤੇ ਦਿਨਾਂ ਦੇ ਪਾਰਾ ਜਿਹੜਾ ਆ ਉਹ ਤਾਂਹ ਨੂੰ ਚੜ੍ਹ ਰਿਹਾ। ਟੈਂਪਰੇਚਰ ਵਾਲੇ ਪੱਖ ਤੋਂ ਵੀ ਆਪਾਂ ਇੱਕ ਦੋ ਡਿਗਰੀ ਤਾਂਹ ਨੂੰ ਜਾ ਰਹੇ ਹਾਂ, ਜਿਹਦੇ ਨਾਲ ਗਰਮੀ ਦਾ ਜਿਹੜਾ ਦੌਰ ਹੈ ਉਹ ਇੱਦਾਂ ਲੱਗਦਾ ਜਿਵੇਂ ਸ਼ੁਰੂ ਹੋ ਚੁੱਕਿਆ, ਅਤੇ ਦੁਪਹਿਰ ਵੇਲੇ ਕਾਫੀ ਗਰਮੀ ਮਹਿਸੂਸ ਹੋਣ ਲੱਗ ਗਈ ਹੈ, ਅਤੇ ਆਉਂਦੇ ਦਿਨਾਂ ਦੇ ਦਰਮਿਆਨ ਗਰਮੀ ਹੋਰ ਵਧੇਗੀ ਅਤੇ ਟੈਂਪਰੇਚਰ ਜਿਹੜੇ ਹੋਰ ਤਾਂਹ ਨੂੰ ਜਾਣਗੇ, ਅਤੇ ਕਹਿ ਸਕਦੇ ਹਾਂ ਗਰਮੀ ਦਾ ਸੀਜ਼ਨ ਸਮੇਂ ਤੋਂ ਪਹਿਲਾਂ ਜਿਹੜਾ ਸ਼ੁਰੂ ਹੋ ਸਕਦਾ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ। ਫਿਲਹਾਲ ਕੋਈ ਵੱਡਾ ਸਿਸਟਮ ਹਾਲੇ ਆਉਂਦਾ ਜਾਪ ਨਹੀਂ ਰਿਹਾ, ਅਤੇ ਅਗਲੇ ਦੋ ਤਿੰਨ ਦਿਨਾਂ ਤੱਕ ਮੌਸਮ ਆਪਣਾ ਖੁਸ਼ਕ ਹੀ ਰਹਿੰਦਾ ਜਾਪ ਰਿਹਾ। ਇੱਕ ਸਿਸਟਮ ਹੀ ਆਈ ਹੋਈ ਆ, ਇੱਕ ਹਲਕਾ ਪੱਛਮੀ ਸਿਸਟਮ ਆਇਆ ਹੋਇਆ, ਇਹਦੇ ਸਦਕਾ ਕੁਛ ਖੇਤਾਂ ਦੇ ਵਿੱਚ ਕੱਲ੍ਹ ਹੋ ਸਕਦਾ ਕਿ ਹਲਕੇ ਬੂੰਦਾਬਾਂਦੀ, ਹਲਕੇ ਛਰਾਟੇ ਜਿਹੇ ਲੱਗ ਜਾਣ, ਅਤੇ ਬਾਕੀ ਬਹੁਤੇ ਭਾਗਾਂ ਦੇ ਵਿੱਚ ਕੱਲ੍ਹ ਵੀ ਧੁੱਪ ਖਿੜੇਗੀ ਅਤੇ ਕੱਲ੍ਹ ਵੀ ਮੌਸਮ ਆਪਣਾ ਸਾਫ਼ ਰਹੇਗਾ। ਜਿੱਥੇ ਟੈਂਪਰੇਚਰ ਪਹਿਲਾਂ ਅਠਾਈ ਉਨੱਤੀ ਦੇ ਚੱਲਦੇ ਪਏ ਸੀ, ਉਹ ਹੁਣ ਵੱਧ ਕੇ ਤੀਹ, ਇਕੱਤੀ, ਬੱਤੀ ਦੇ ਆਸ-ਪਾਸ ਜਿਹੜੇ ਆ ਚੱਲਦੇ ਪਏ ਨੇ ਮੈਕਸੀਮਮ ਜ਼ਿਲ੍ਹਿਆਂ ਦੇ ਵਿੱਚ, ਭਾਵੇਂ ਉਹ ਪੰਜਾਬ ਦੇ ਨੇ ਭਾਵੇਂ ਉਹ ਹਰਿਆਣਾ ਦੇ ਨੇ। ਬਾਕੀ ਪਹਾੜਾਂ ਦੇ ਵਿੱਚ ਸਿਸਟਮ ਪਿੱਛੇ ਵਾਲਾ ਵੀ ਲੰਘ ਗਿਆ, ਉਹਦੇ ਸਦਕਾ ਪਹਾੜਾਂ ਦੇ ਵਿੱਚ ਕਾਰਵਾਈਆਂ ਹੋ ਰਹੀਆਂ ਨੇ ਮੀਂਹਾਂ ਦੀਆਂ। ਫਿਲਹਾਲ ਉਹ ਸਿਸਟਮ ਹੁਣ ਅੱਗੇ ਪਹਾੜਾਂ ਤੋਂ ਵੀ ਲੰਘ ਚੁੱਕਿਆ ਅਤੇ ਪਹਾੜਾਂ ਦੇ ਵਿੱਚ ਵੀ ਮੌਸਮ ਇਸ ਵੇਲੇ ਖੁਸ਼ਕ ਅਤੇ ਸਾਫ਼ ਹੋ ਚੁੱਕਿਆ ਜੀ। ਧੰਨਵਾਦ, ਸ਼ੁਕਰੀਆ।